ਰੇ ਲਾਗੇ ਤੁਸੀਂ ਲਾਉ 11 ਵਜੇ ਤੋਂ ਸਾਨੂੰ ਇਹਨਾਂ ਨੇ ਫੜ ਕੇ ਦੇ ਰਾਤ ਦੇ 11 ਵਜੇ ਤੱਕ ਸਾਨੂੰ ਘਮਾਉਂਦੇ ਰਹੇ ਕਦੀ ਕਿਤੇ ਕਦੀ ਕਿਤੇ ਹੁਣ ਇਹਨਾਂ ਦੀ ਕੀ ਪਲਾਨਿੰਗ ਕੀ ਮਨਸ਼ਾ ਸੀ ਪਰ ਇਹ ਮੈਨੂੰ ਲੱਗਦਾ ਉਹਦੇ ਜੇ ਕਾਮਯਾਬ ਨਹੀਂ ਹੋਏ ਇਹਨਾਂ ਨੇ ਕੋਈ ਹੋਰ ਵੀ ਮੈਨੂੰ ਲੱਗਦਾ ਇਹਨਾਂ ਕੇਸ ਵੱਡਾ ਕਰਨਾ ਸੀ ਪਰ ਉੱਤੇ ਸਾਡੇ ਘਰ ਦੇ ਪਹੁੰਚ ਗਏ ਉੱਥੇ ਲੋਕੇਸ਼ਨ ਕਿਸ ਤਰ੍ਹਾਂ ਨਿਕਲ ਕੇ ਕਢਾ ਗਏ ਬਾਅਦ ਦੇ ਵਿੱਚ ਫਟਾਫਟ ਇਹਨਾਂ ਨੇ ਕਰਕੇ 5-7 ਮਿੰਟਾਂ ਦੇ ਵਿੱਚ ਹੀ ਸਾਨੂੰ ਲੈ ਕੇ ਮੁੜ ਗਏ ਮੈਡੀਕਲ ਕਰਾਉਣ ਲਈ ਲੈ ਕੇ ਗਏ ਕੋਈ ਨਾਕਾਬੰਦੀ ਸੀਗੀ ਜਦੋਂ ਰੋਕਿਆ ਤੁਹਾਨੂੰ ਕਿ ਚੈਕਿੰਗ ਕਰਦੇ ਪਏ ਸੀ ਜਾਂ ਨਹੀਂ ਨਹੀਂ ਕੋਈ ਨਾਕਾਬੰਦੀ ਨਹੀਂ ਇਹਨਾਂ ਨੇ ਸਾਨੂੰ ਇਦਾਂ ਰੋਕਿਆ ਆਣ ਕੇ ਪਿੱਛੋਂ ਗੱਡੀਆਂ ਆਈਆਂ ਆਪਣੀ ਨਾਰਮਲ ਜਾ ਰਹੇ ਸੀਗੇ ਦੋ ਗੱਡੀਆਂ ਤੇ ਆ ਕੇ ਪਿੱਛੇ ਇਹਨਾਂ ਨੇ ਰੋਕਿਆ ਸਾਨੂੰ ਹਰਪ੍ਰੀਤ ਜੀ ਤੁਹਾਡੇ ਪਰਿਵਾਰ ਨੇ ਦੱਸਿਆ ਉਦੋਂ ਗੱਲਬਾਤ ਹੋਈ ਤੇ ਤੁਸੀਂ ਪਹਿਲਾਂ ਦੁਬਈ ਸੀਗੇ ਫਿਰ ਵਾਪਸ ਆਏ ਹੋ ਉੱਥੇ ਟਰਾਂਸਪੋਰਟ ਦੇ ਕੰਮ ਕਰਦੇ ਸੀ ਹਾਂਜੀ ਹਾਂਜੀ ਬਿਲਕੁਲ ਉੱਥੇ ਟਰਾਂਸਪੋਰਟ ਦਾ ਕੰਮ ਕਰਦੇ ਸੀ ਇਕੱਠੇ ਹੀ ਸਾਡਾ ਪਰਿਵਾਰ ਦਾ ਹੀ ਕੰਮ ਜਿਹੜਾ ਅਸੀਂ ਜੋ ਹੀ ਉੱਥੇ ਦੇ ਕਰਦੇ ਸੀ ਮੈਂ 2020 ਤੇ ਕੋਰੋਨਾ ਤੋਂ ਬਾਅਦ ਹਾਂਜੀ ਮੈਂ ਆ ਜੋਲ ਦੇ ਜਦੋਂ ਅੰਦਰ ਰਹੇ ਹੋ ਪਟਿਆਲਾ ਜੇਲ੍ਹ ਚ ਰਹੇ ਤੇ ਕਿਵੇਂ ਉੱਥੇ ਹਾਲਾਤ ਸੀਗੇ ਕੋਈ ਅੰਦਰ ਗੱਲਬਾਤ ਕਿਸੇ ਨਾਲ ਹੋਈ ਹੋਵੇ ਜਾਂ ਬਾਹਰ ਤੁਸੀਂ ਆਉਣ ਵਾਸਤੇ ਜ਼ਮਾਨਤ ਰਜ਼ੀ ਵੀ ਲਈ ਹੋਈ ਸੀ ਜ਼ਮਾਨਤ ਮਿਲੀ ਹੈ ਜ਼ਮਾਨਤ ਤੁਹਾਨੂੰ 25 ਤਰੀਕ ਦੇ ਮਿਲੀ ਹੋਈ ਹੈ ਤੇ ਸੋਮਵਾਰ ਨੂੰ ਤੁਸੀਂ ਜਿਹੜਾ ਘਰ ਪਹੁੰਚ ਸਕੇ ਹਾਂਜੀ ਉਹ ਨਹੀਂ ਜੇਲ੍ਹ ਪਟਿਆਲਾ ਜੇਲ੍ਹ ਹੀ ਸੀਗੀ ਉੱਥੇ ਉਹਨਾਂ ਨੇ ਸਾਨੂੰ ਰੱਖਿਆ ਸੀ ਜੇਲ੍ਹ ਪ੍ਰਸ਼ਾਸਨ ਨੇ ਠੀਕ ਹੈ ਉਹ ਚੱਕੀਆਂ ਦੇ ਵਿੱਚ ਰੱਖਦੇ ਆ ਜੀ ਜਿੱਦਾਂ ਸਾਨੂੰ ਥੋੜੇ ਕਹਿੰਦੇ ਤੁਹਾਡੀ ਸੇਫਟੀ ਵਾਸਤੇ ਬਾਹਰ ਤੇ ਨਹੀਂ ਹੋਣ ਜਾਣ ਦਿੰਦੇ ਉਹ ਦੋਨਾਂ ਨੇ ਅੰਦਰ ਹੀ ਸਾਨੂੰ ਬੰਦ ਕਰਕੇ ਰੱਖਿਆ ਹੈਗਾ ਤੇ ਬਾਕੀ ਹਾਂਜੀ ਜਮਾਨਤ ਜਿਹੜੀ ਸਾਡੀ ਵੀਰਵਾਰ ਦੀ ਹੋਈ ਹੈ ਤੇ ਉਹ ਕੁਝ ਇਹ ਕਹਿੰਦੇ ਜੀ ਕੁਝ ਉਹਨਾਂ ਨੇ ਜੱਜ ਦੇ ਰੀਡਰ ਨੇ ਕੋਈ ਧਾਰਾ ਵਿੱਚ ਐਡ ਨਹੀਂ ਕੀਤੀ ਉਹਦਾ ਕਰਕੇ ਫਿਰ ਮਤਲਬ ਵੀ ਲੇਟ ਹੁੰਦੀ ਗਈ ਜੀ ਪੁਲਿਸ ਨੇ ਕਿਹਾ ਕਿ ਹਰਪ੍ਰੀਤ ਸਿੰਘ ਹੋਰਾਂ ਨੇ ਖੁਦ ਕੰਫੈਸ ਕੀਤਾ ਕਿ ਉਹ ਡਰੱਗ ਲਿਆ ਉਹਨਾਂ ਨੇ ਜੀ ਦੇਖੋ ਕੰਫੈਸ ਮਣ ਸਾਨੂੰ ਦੇ ਹੁਣ ਜ਼ਬਰਦਸਤੀ ਤੁਸੀਂ ਕਿਸੇ ਦੇ ਕਰਕੇ ਰਿਮਾਂਡ ਦੇ ਲੈ ਕੇ ਤੁਸੀਂ ਜੋ ਮਰਜੀ ਕੰਫੈਸ ਕਰਾ ਲਓ ਗੱਲ ਇਹ ਹੈ ਨਾ ਕਿ ਇਹ ਤਾਂ ਹਾਂਜੀ ਵੀਡੀਓ ਬਣਾ ਲਓ ਜੋ ਮਰਜੀ ਕਰਵਾ ਲਓ ਕਿਉਂ ਜਦੋਂ ਤੁਸੀਂ ਟੌਰਚਰ ਕਰਦੇ ਆ ਇਹ ਪੁਲਿਸ ਵਾਲੇ ਦੀ ਬਾਕਾਇਦਾ ਸਾਰਿਆਂ ਨੂੰ ਪਤਾ ਸਾਰੇ ਪਤਾ ਹੀ ਹੈ ਪੰਜਾਬ ਪੁਲਿਸ ਦਾ ਕੀ ਰੋਲ ਹੈ ਕਿਦਾਂ ਦਾ ਰੋਲ ਹੈ ਜੀ ਇਸ ਨੇ ਕਿਹਾ ਕਿ ਸਾਡੇ ਕੋਲ ਗੱਡੀ 'ਚ ਜਿਹੜਾ ਸਮਾਨ ਸੀਗਾ ਲਾਈਟਰ ਜਾਂ ਬਾਕੀ ਹੋਰ ਸਮਾਨ ਉਸੇ ਕੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਨੇ ਵੀਡੀਓ ਵੇਚੀ ਬਣਾਈ ਹੈ ਨਹੀਂ ਵੀਡੀਓ ਮੈਂ ਤਾਂ ਉਹ ਹੀ ਦੱਸ ਰਿਹਾ ਜੀ ਇਹਨਾਂ ਨੇ 11 ਵਜੇ ਸਾਨੂੰ ਫੜਿਆ ਦਿਨੇ ਰਾਤ ਦੇ 11 ਵਜੇ ਵੀਡੀਓ ਬਣਾ ਰਹੇ ਆ ਜੀ ਤੇ ਜਿਹੜੇ ਕੋਈ ਕਹਿ ਰਿਹਾ ਜਾਂ ਲਾਈਟਰ ਹੈ ਜਾਂ ਕੋਈ ਵੀ ਸਮਾਨ ਜੋ ਇਹਨਾਂ ਨੇ ਪਾਇਆ ਪਹਿਲੀ ਗੱਲ ਸਾਨੂੰ ਤੇ ਪਤਾ ਨਹੀਂ ਸਾਡੇ ਕੋਲ ਨਾ ਕੁਝ ਵੀ ਬਰਾਮਦ ਨਹੀਂ ਹੋਇਆ ਜਦੋਂ ਇਹਨਾਂ ਨੇ ਸਾਡੀਆਂ ਜੇਬਾਂ 'ਚੋਂ ਫੋਨ ਇਹਨਾਂ ਨੇ ਦੋਵੇਂ ਮੇਰੇ ਲੈ ਲਿਆ ਬਾਕੀ ਦਾ ਜੇ ਕੁਝ ਫੜਿਆ ਜਾਂਦਾ ਇਹ ਮੇਰੇ ਘਰਦਿਆਂ ਨੂੰ ਤੇ ਕਮਸ਼ੇ ਕਮ ਸਾਨੂੰ ਇਹ ਪਰਚਾ ਕੱਟ ਕੇ ਦੇ ਘਰਦਿਆਂ ਨੂੰ ਇਨ ਇਹ ਬਕਾਇਦਾ ਮੈਸੇਜ ਭੇਜ ਰਿਹਾ ਵੀ ਨਹੀਂ ਅਸੀਂ ਬਿਜ਼ੀ ਆ ਮੈਂ ਬਿਜ਼ੀ ਆ ਮੇਰੇ ਫੋਨ ਤੇ ਮੈਸੇਜ ਆ ਰਹੇ ਘਰ ਕੀ ਨਹੀਂ ਮੈਂ ਬਾਅਦ ਚ ਕਾਲ ਕਰਦਾ ਬਾਅਦ ਚ ਕਾਲ ਕਰਦਾ ਫੋਨ ਬੰਦ ਕਰ ਦਿੱਤੇ ਜਾਣੇ ਤੇ ਇਹ ਤਾਂ ਫਿਰ ਇਹਦੇ ਵਿੱਚ ਕੌਨਸਪੀਰੇਸੀ ਸਿੱਧੀ ਜੀ ਹੈ ਜੇ ਸੱਚੇ ਸੀਗੇ ਜੇ ਸਾਡੇ ਕੋਲ ਕੁਝ ਪੜਿਆ ਤੇ ਸਾਨੂੰ ਉਦੋਂ ਹੀ ਇਹ ਪਰਿਵਾਰ ਨੂੰ ਇਤਲਾਹ ਦਿੰਦੇ ਨਾਲੇ ਪਰਚਾ ਕੱਟ ਕੇ ਤੇ ਸਾਨੂੰ ਉਦੋਂ ਹੀ ਮੈਡੀਕਲ ਕਰਾ ਕੇ ਸਾਡਾ ਦੇ ਕਰਦੇ ਇਹ ਰਾਤ ਦੇ ਜਿਹੜੇ ਮਤਲਬ 10 12 ਘੰਟੇ ਦਾ ਜਿਹੜਾ ਇਹਨਾਂ ਨੇ ਸਾਨੂੰ ਮਤਲਬ ਕਦੀ ਕਿਸ ਰਾਣੇ ਕਦੀ ਕਿਸੇ ਚੌਂਕੀ ਇਹ ਤਾਂ ਫਿਰ ਸਿੱਧਾ ਜਿਹਾ ਹੀ ਲੱਗਦਾ ਵੀ ਹੈ ਹੀ ਸ਼ੱਕੀ ਸੀਗਾ ਕੰਮ ਇਹ ਸਾਰੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਨਾ ਕਿ ਜਦੋਂ ਮਤਲਬ ਕੋਈ ਕਾਰ ਕਾਹਨ ਹੁੰਦਾ ਜਾਂ ਕਿਤੇ ਰੋਕਿਆ ਇਹਨਾਂ ਨੇ ਇਹਦੇ ਮੌਕੇ ਦੇ ਵੀਡੀਓਗ੍ਰਾਫੀ ਅੱਜ ਕੱਲ ਕਾਨੂੰਨ ਹੈ ਜੀ ਵੀਡੀਓਗ੍ਰਾਫੀ ਕਰਨ ਦਾ ਤੇ ਇਹ ਰਾਤ ਨੂੰ ਕਰ ਰਹੇ ਹਾਂਜੀ ਸੋ ਤੁਸੀਂ ਅਮਰਿਤਪਾਲ ਸਿੰਘ ਹੋ ਰਹੇ ਤਾਂ ਕਿੰਨੇ ਵੱਡੇ ਹੋ ਤੇ ਹੁੰਦੀ ਰਹਿੰਦੀ ਹੈ ਗੱਲ ਭਾਈ ਸਾਹਿਬ ਉਹਨਾਂ ਨਾਲ ਹਾਂਜੀ ਮੈਂ 4 ਸਾਲ ਵੱਡਾ ਜੀ ਉਹਨਾਂ ਨਾਲ ਸਾਡੀ ਗੱਲ ਮੇਰੇ ਮਤਲਬ ਆਕੇ ਤੇ ਨਹੀਂ ਹੋਈ ਉਦੋਂ ਪਹਿਲੋਂ ਹਾਂਜੀ ਵੋਟਾਂ ਤੋਂ ਬਾਅਦ ਇੱਕ ਵਾਰੀ ਹੋਈ ਏ ਗੱਲ ਉਦੋਂ ਜਦੋਂ ਫੋਨ ਆਉਣ ਲੱਗਿਆ ਹੁਣ ਤੇ ਤੁਹਾਨੂੰ ਪਤਾ 20 ਦਿਨ ਤੋਂ ਤੇ ਇੱਥੇ ਸੀਗੇ ਜੇਲ੍ਹ ਦੇ ਵਿੱਚ ਤੇ ਹੁਣ ਨਹੀਂ ਗੱਲ ਹੋਈ ਅਜੇ ਹੁਣ ਹੋ ਕਰਦੇ ਹਾਂ ਜੀ ਗੱਲ ਇੱਕ ਅੱਧੇ ਦਿਨ ਚੋਂਦਾ ਫੋਨ ਤੇ ਸੋ ਪਰਿਵਾਰ ਦੇ ਵਿੱਚ ਹੁਣ ਸਾਰੇ ਕਿਸ ਕਿਸ ਮਾਹੌਲ ਦੇ ਵਿੱਚ ਨੇ ਕਿਉਂਕਿ ਉਦੋਂ ਜਦੋਂ ਫੋਟੋ ਫਰਾਇ ਦਾ سلسلہ ਸੀਗਾ ਤੇ ਸਾਰੇ ਕਹਿ ਰਹੇ ਸੀਗੇ ਕਿ ਪਰਿਵਾਰ ਨੇ ਕਿਹਾ ਕਿ ਜਾਣ ਬੁਝ ਕੇ ਸਾਨੂੰ ਇਦਾਂ ਕੀਤਾ ਜਾ ਰਿਹਾ ਪਰ ਪੁਲਿਸ ਨੇ ਇਹ ਕੀਤਾ ਕਿ ਸਾਨੂੰ ਜੋ ਚੀਜ਼ ਮਿਲੀ ਸੀ ਉਹ ਚੀਜ਼ ਸਾਹਮਣੇ ਰੱਖੀ ਹੈ ਉਹ ਜਿਹੜਾ ਡੋਪ ਟੈਸਟ ਪੋਜ਼ਿਟਿਵ ਆਇਆ ਉਸ ਦੇ ਬਾਰੇ ਕੀ ਕੀ ਸਚਾਈ ਹੈ ਡੋਪ ਟੈਸਟ ਦਾ ਦੇਖੋ ਮਤਲਬ ਇਹ ਹੈ ਕਿ ਐਹੀਂ ਮੈਂ ਜਿਮ ਕਰਦਾ ਹਾਂ ਡੋਪ ਟੈਸਟ ਦਾ ਕੋਈ ਸਟੀਰੋਇਡ ਆ ਗਿਆ ਹੋਵੇ ਮੈਨੂੰ ਬਕਾਇਦਾ ਵੀ ਨਹੀਂ ਪਤਾ ਵੀ ਕੀ ਆਇਆ ਉਹਦੇ ਵਿੱਚ ਕੀ ਨਹੀਂ ਆ ਕੁਇਸਟੀਰੋਇਡ ਵਗੈਰਾ ਮੈਂ ਲੈਂਦੇ ਜਰੂਰ ਆਪਾਂ ਇੰਜੈਕਸ਼ਨ ਵਗੈਰਾ ਡੱਕਾ ਟੈਸਟ ਆਦੇ ਹੁੰਦੇ ਆ ਪਾਵਰਲੀ ਉਹ ਜਰੂਰ ਯੂਜ਼ ਕਰਦੇ ਆ ਜਾਂ ਕੋਈ ਆਪਾਂ ਵੈਸੇ ਕੋਈ ਦਵਾਈ ਖਾਨੇ ਆ ਬਾਕੀ ਕੋਈ ਐਵੇਂ ਦਾ ਕਿਉਂਕਿ ਤੁਹਾਨੂੰ ਪਤਾ ਇਹਦੇ ਬੋਟਾਂ ਦੇ ਵਿੱਚ ਵਿਚਰਦੇ ਰਹੇ ਆ ਜਿਵੇਂ ਲੋਕਾਂ ਦੇ ਨਾਲ ਕਿੰਨਾ ਕਿੰਨਾ ਟਾਈਮ ਮਤਲਬ 12 12 24 24 ਘੰਟੇ ਇਥੇ ਰੈਲੀਆਂ ਦੇ ਵਿੱਚ ਜਾਂਦੇ ਰਹੇ ਆ ਤੇ ਉਹ ਕਹਿੰਦੇ ਜੀ ਇਹ ਘੰਟੇ-ਘੰਡੇ ਬਾਅਦ ਨਸ਼ਾ ਕਰਦੇ ਆ ਜਾਂ ਘੰਟੇ-ਘੰਡੇ ਬਾਅਦ ਨਸ਼ਾ ਮੰਗਦੇ ਆ ਤੇ ਫਿਰ ਕਿੰਨੇ ਘੰਟੇ ਮਤਲਬ ਜਿਹੜੇ ਆ ਫਿਰ ਅਸੀਂ ਕਿੱਥੋਂ ਮਤਲਬ ਉਹ ਕੀ ਕਰਦੇ ਸੀਗੇ ਜਾਂ ਲੋਕਾਂ ਨੂੰ ਪਤਾ ਲੱਗਦਾ ਹੀ ਇਸ ਕਰਕੇ ਇਹ ਸਾਰਾ ਇਹਨਾਂ ਨੇ ਜੋ ਤਕਮਾਂ ਦੇ ਰਜਿਆ ਸੀ ਉਹਦੇ ਮੈਨੂੰ ਲੱਗਦਾ ਲੋਕਾਂ ਨੇ ਨਹੀਂ ਯਕੀਨ ਕੀਤਾ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਆਂ ਇਹ ਚੀਜ਼ ਦੇ ਵਿੱਚ ਜਿਹੜੇ ਨਾਲ ਸਾਥੀ ਦੀ ਗ੍ਰਿਫਤਾਰੀ ਹੋਈ ਲਬਤਿਪ ਸਿੰਘ ਦੀ ਉਹ ਨੂੰ ਕਿੰਨਾ ਪੁਰਾਣਾ ਸਮੇਂ ਤੋਂ ਜਾਣਦੇ ਹੋ ਤੇ ਉਹਦੀ ਇਮੋਰਟੈਂਨਟ ਰਹੀ ਹੈ ਟਰੈਕਟ ਦੇ ਵਿੱਚ ਜਾਂ ਇਹ ਹੋਵੇ ਕਿ ਉਹ ਲੈਂਦਾ ਹੋਵੇ ਜਾਂ ਤੁਸੀਂ ਨਾਲ ਵੈਸੇ ਗਏ ਹੋ ਨਹੀਂ ਮੈਂ ਐਵੇਂ ਤੁਹਾਨੂੰ ਕਹਾਂ ਮੇਰੇ ਸਾਹਮਣੇ ਨਹੀਂ ਕਦੀ ਕਿਉਂਕਿ ਮੇਰੇ ਨਾਲ ਪੜਦਾ ਰਿਹਾ ਬਜ ਦਵਾਈ ਵੀ ਮਿਲਿਆ ਸਾਨੂੰ ਤੇ ਇੱਥੇ ਵੀ ਵੋਟਾਂ ਦੇ ਵਿੱਚ ਹੀ ਜ਼ਿਆਦਾ ਮਤਲਬ ਮਿਲਿਆ ਵੋਟਾਂ 'ਚ ਆਉਣ ਜਾਣ ਲੱਗੇ ਸਾਨੂੰ ਇਦਾਂ ਹੀ ਤੇ ਮੈਂ ਨਹੀਂ ਸੋਚਦਾ ਕਿ ਉਹਦੀ ਰਹੀ ਹੋਵੇ ਐਨਵਲਮੈਂਟ ਬਾਕੀ ਮੈਨੂੰ ਕਲੀਅਰ ਕਟ ਨਹੀਂ ਮੈਂ ਕਹਿ ਸਕਦਾ ਬਟ ਉਹ ਮਿਲਿਆ ਕੁਝ ਨਹੀਂ ਸਾਡੇ ਕੋਲ ਉਸ ਟਾਈਮ ਕੁਝ ਵੀ ਨਹੀਂ ਗੱਡੀ ਦੇ ਵਿੱਚੋਂ ਮਿਲਿਆ ਇਹ ਗੱਲ ਦੀ ਗਰੰਟੀ ਮਤਲਬ ਇਹ ਗੱਲ ਸਾਡੇ ਸਾਹਮਣੇ ਚੈਕਿੰਗ ਕੀਤੀ ਉਹਨਾਂ ਦੋਹਾਂ ਜਣਾਂ ਨੇ ਚੈੱਕ ਕੀਤਾ ਫੋਨ ਫੋਨ ਮਿਲੇ ਸਿਰਫ ਤਿੰਨ ਫੋਨ ਉਹਨਾਂ ਨੇ ਸਾਡੇ ਕੋਲ ਲਏ ਦੋ ਫੋਨ ਮੇਰੇ ਕੋਲ ਇੱਕ ਉਹਦੇ ਕੋਲ ਸੀ ਗੱਡੀ 'ਚ ਕੋਈ ਇੱਕ ਕਿਰਪਾਨ ਪਈ ਸੀਗੀ ਦੋ ਸਰੋਪੇ ਪਏ ਸੀਗੇ ਬਸ ਇਹ ਇਹ ਸਮਾਨ ਸੀਗਾ ਜੀ ਉਹ ਪਰਮਤਸ ਮਾਗਮ ਵਿੱਚ ਵੀ ਹਰ ਜਗ੍ਹਾ ਹਾਜ਼ਰੀ ਭਰਦੇ ਹੋ ਤਾਂ ਉਦੋਂ ਵੀ ਕਿਤੇ ਹਾਜ਼ਰੀ ਭਰਨ ਵਾਸਤੇ ਜਾਣਾ ਸੀ ਕਿ ਕੋਈ ਪ੍ਰੋਗਰਾਮ ਸੀਗਾ ਤੁਹਾਡਾ ਜਿਸ ਦਿਨ ਫਲੋਰ 'ਚ ਨਹੀਂ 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 ਫਲੋਰ ਕੋਈ ਪ੍ਰੋਗਰਾਮ ਨਹੀਂ ਸੀਗਾ ਅਸੀਂ ਨਾ ਕੋਈ ਸਪੇਅਰ ਪਾਰਟ ਦੇ ਸਿਲਸਿਲੇ ਦੇ ਵਿੱਚ ਅਸੀਂ ਗਏ ਸੀ ਕੋਈ ਕਾਰ ਦਾ ਸਪੇਅਰ ਪਾਰਟ ਉਹਦੇ ਵੀ ਸਿਲਸਿਲੇ ਦੇ ਵਿੱਚ ਅਸੀਂ ਗਏ ਸੀ ਤੇ ਉਹ ਸਾਨੂੰ ਮਿਲਿਆ ਨਹੀਂ ਤੇ ਬਕਾਇਦਾ ਅਸੀਂ ਮਤਲਬ ਉੱਥੋਂ ਹੀ ਟਰਾਈ ਕਰ ਰਹੇ ਅਸੀਂ ਤੇ ਨਜਰ ਨੂੰ ਮਤਲਬ ਇਹ ਚੀਜ਼ ਹੋਗੀ ਹਾਂਜੀ ਸੋ ਇੱਥੇ ਪੰਜਾਬ ਆ ਕੇ ਫਿਰ ਦਾੜਾ ਕੇਸ ਰੱਖਿਆ ਤੁਸੀਂ ਕਿਉਂਕਿ ਉਸ ਤੋਂ ਪਹਿਲਾਂ ਤੁਸੀਂ ਕਿਹਾ ਫਾਦਰ ਸਾਹਿਬ ਨੇ ਕਿ ਉਦੋਂ ਕੇਸ ਨਹੀਂ ਰੱਖੇ ਹੋਏ ਸੀ ਨਹੀਂ ਨਹੀਂ ਮੈਂ ਪੰਜਾਬ ਤੋਂ ਪਹਿਲਾਂ ਹੀ 2016 ਦੇ ਵਿੱਚ ਹਾਂਜੀ ਰੱਖਲੇ ਸੀਗੇ ਕੇਸ ਤੇ ਦਾੜਾ ਹਾਂਜੀ ਮਤਲਬ ਮੈਂ ਕਟਾਈ ਸੀਗੇ ਉਦੋਂ ਪਲੱਸ 2 ਦੇ ਵਿੱਚ ਕਟਾਤੇ ਸੀਗੇ 2007 ਦੇ ਵਿੱਚ ਤੇ ਬਾਅਦ ਵਿੱਚ ਜੀ ਮੈਂ 16 ਦੇ ਵਿੱਚ ਹਾਂਜੀ ਰੱਖ ਲਏ ਕੇਸ ਹੁਣ ਸਾਰਾ ਪਰਿਵਾਰ ਨੇ ਤੁਸੀਂ ਦੇਖਦੇ ਹੋ ਜੋ ਵੀ ਕੰਮ ਕਰ ਰਹੀਆਂ ਕਿਤੇ ਵੀ ਆਣਾ ਜਾਣਾ ਹੁੰਦਾ ਹਾਂਜੀ ਪਰਿਵਾਰ ਦੇ ਕੰਮ ਹੁਣ ਕਿਉਂਕਿ ਫਾਦਰ ਸਾਹਿਬ ਤੇ ਤੁਹਾਨੂੰ ਪਤਾ ਇੱਧਰ ਹੁਣ ਬਿਜ਼ੀ ਆ ਆਪਣੇ ਰੋਜ਼ ਜਾਣਾ ਪੈਂਦਾ ਕੋਈ ਨਾ ਕੋਈ ਹੋ ਜਾਂਦਾ ਬਾਕੀ ਜਿੰਨੇ ਕ ਰਲ ਮਿਲ ਕੇ ਇਹ ਸਾਰੇ ਰਲ ਮਿਲ ਕੇ ਚੱਲ ਰਹੇ ਆ ਚਾਚਾ ਜੀ ਹੁਣੀ ਮੀਆਂ ਨਾਲ ਹੋਰ ਵੀ ਸਾਡੇ ਹੈਗੇ ਜਿਹੜੇ ਖਾਸ ਬੰਦੇ ਆ ਉਹ ਕਰ ਰਹੇ ਆ ਦੀ ਪਰਿਵਾਰ ਦੇ ਜੋ ਵੀ ਜਿੱਦਾਂ ਵੀ ਕੰਮ ਵੰਡ ਵਰਤ ਕੇ ਹਨ ਚੱਲ ਰਿਹਾ ਇੱਥੇ ਖੇਤੀਬਾੜੀ ਕਰ ਰਹੇ ਹੋ ਕਿ ਕੋਈ ਹੋਰ ਨਹੀਂ ਜੀ ਮੈਂ ਆਨਲਾਈਨ ਕੰਮ ਕਰਦੇ ਸੀਗੇ ਅਸੀਂ ਆਪਣਾ ਡਿਸਪੈਚ ਦਾ ਕੰਮ ਕਰਦਾ ਸੀ ਆਨਲਾਈਨ ਆ ਹੁਣੀ ਮਤਲਬ ਥੋੜਾ ਚਿਰ ਹੋਇਆ ਜਦੋਂ ਆ ਚੱਕਰ ਹੋਇਆ 18 ਮਾਰਚ ਦਾ ਉਸ ਤੋਂ ਬਾਅਦ ਛੱਡਿਆ ਜੀ ਹ ਪਹਿਲਾਂ ਉਹ ਦੇਖਦੇ ਸੀ ਕੰਮ ਹੁਣ ਤੇ ਫਰੀ ਹਾਲ ਦੀ ਘੜੀ ਤੇ ਨਹੀਂ ਕੋਈ ਕੰਮ ਆ ਵੋਟਾਂ 'ਚ ਬਿਜੀ ਸੀਗੇ ਤੁਹਾਨੂੰ ਪਤਾ ਤੇ ਹੁਣ ਹਜੇ ਨਹੀਂ ਕੋਈ ਇੱਧਰ ਕਰ ਰਹੇ ਜੀ ਫਲੋਰ 'ਚ ਗ੍ਰਿਫਤਾਰੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਹੋਈ ਹੈ ਪੁਲਿਸ ਕਿਉਂਦਮ ਭੱਜ ਕੇ ਆਈ ਸਾਡੇ ਕੋਲ ਇਸ ਤੋਂ ਪਹਿਲਾਂ ਵੀ ਕਦੀ ਐਦਾਂ ਹੋਇਆ ਕਿ ਕੋਈ ਪਿੱਛੇ ਲੱਗਾ ਹੋਵੇ ਜਾਂ ਤੁਈ ਆਸ-ਪਾਸ ਦੇ ਲੋਕ ਪੁੱਛਦੇ ਹੋਣ ਜਾਂ ਕਿਸੇ ਹਾਂਜੀ ਨਹੀਂ ਇਹ ਦੇ ਨਾਲ ਸਾਨੂੰ ਕਈ ਵਾਰੀ ਮਤਲਬ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਵੀ ਜਿੱਦਾਂ ਅਸੀਂ ਰੋਡ ਤੇ ਜਾ ਰਹੇ ਹਾਂ ਕਿਉਂਕਿ ਮੈਂ ਕਈ ਆਪਣੇ ਨਾਲ ਨਾ ਤੇ ਸਾਡੇ ਨਾਲ ਕੋਈ ਸਿਕਿਉਰਟੀ ਕਿਉਂਕਿ ਸਾਨੂੰ ਕੋਈ ਇਹੋ ਜਿਹਾ ਸਮਝਦੇ ਨਹੀਂ ਆ ਲੋਕਾਂ ਦੇ ਵਿੱਚ ਲੋਕਾਂ ਨੇ ਚੁਣਿਆ ਚਲੋ ਭਾਈ ਸਾਹਿਬ ਨੂੰ ਤੇ ਲੋਕਾਂ ਦੇ ਵਿੱਚ ਅਸੀਂ ਜਾਣੇ ਹਰ ਥਾਂ ਜਾਣੇ ਕੋਈ ਇਦਾਂ ਦਾ ਸਾਨੂੰ ਪਰ ਇਹ ਕਈ ਵਾਰੀ ਸਾਨੂੰ ਚੇਜ਼ ਕਰਨ ਦੀ ਜਾਂ ਕੁਝ ਪ੍ਰਾਈਵੇਟ ਗੱਡੀਆਂ ਤੋਂ ਕਹਿ ਨਹੀਂ ਸਕਦੇ ਪੱਕਾ ਕਿ ਹੋਵੇ ਜਾਂ ਨਾ ਹੋਵੇ ਕੌਣ ਹੋਵੇ ਉਹਦੇ ਪਿੱਛੇ ਬਟ ਇਹ ਕਈ ਚਾਂਸ ਹੋਏ ਮੇਰੇ ਨਾਲ ਹੋਏ ਖਾਸ ਕਰਕੇ ਮੈਂ ਉੱਥੇ ਚੰਡੀਗੜ੍ਹ ਵੀ ਜਦੋਂ ਰਹਿੰਦਾ ਸੀਗਾ ਕੰਮ ਕਰਦਾ ਸੀਗਾ ਉਦੋਂ ਵੀ ਇਸੇ ਵਜ੍ਹਾ ਤੋਂ ਹੀ ਅਹੀਂ ਇੱਥੇ ਸ਼ਿਫਟ ਹੋਏ ਪਿੰਡ ਕਿ ਮੈਂ ਰਾਤ ਨੂੰ ਜਦਾਂ ਆਉਂਦਾ ਸੀ ਸਾਢੇ 3:40 ਵਜੇ ਦੇ ਉਹ ਕਈ ਵਾਰੀ ਗੱਡੀਆਂ ਪਿੱਛੇ ਆਉਂਦੀਆਂ ਸੀਗੀਆਂ ਤੇ ਮੈਨੂੰ ਦੋ ਤਿੰਨ ਵਾਰੀ ਇਹ ਡਾਊਟ ਹੋਇਆ ਮੈਂ ਫਿਰ ਭਾਈ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਪਿੰਡ ਆ ਜੋ ਵੀ ਸੇਫਟੀ ਮਤਲਬ ਨਹੀਂ ਹੈਗੀ ਇਦਾਂ ਸਹੀ ਨਹੀਂ ਹੈਗਾ ਹਾਂਜੀ ਇੱਕ ਤੁਹਾਨੂੰ ਵੇਖ ਕੇ ਭਲੇਖਾ ਵੀ ਪੈਂਦਾ ਭਾਈ ਅਮਰਿਤਪਾਲ ਸਿੰਘ ਹੋਰਾਂ ਦਾ ਹੂ ਹੂ ਸ਼ੈਕਲ ਵੀ ਹੈ ਤੋ ਕਾਫੀ ਇਸੇ ਕਰਕੇ ਵੀ ਮਿਲਦੇ ਹੋਣਗੇ ਹਨਾ ਨਾਲੇ ਇੱਕ ਭਾਈ ਅਮਰਪਾਲ ਸਿੰਘ ਉਹਦੇ ਭਰਾ ਹੋਣ ਜਾਣ ਮਿਲਣ ਜਾਣ ਜਾਓਗੇ ਇੱਥੇ ਦਿਬਰਗੋੜ ਜੇਲ੍ਹ ਦੇ ਵਿੱਚ ਹਾਂਜੀ ਇਹੀ ਤੇ ਕਹਿੰਦੇ ਆ ਕਿ ਉਹਨਾਂ ਨੂੰ ਹੁਣ ਛੱਡਣਾ ਚਾਹੀਦਾ ਸਰਕਾਰ ਨੂੰ ਕਿਉਂਕਿ ਇਹ ਇਨਾਂ ਦੀਆਂ ਐਮਪੀ ਬਣਨ ਤੋਂ ਬਾਅਦ ਵੀ ਇਹਨੇ ਲੋਕਾਂ ਨੇ ਉਹਨਾਂ ਨੂੰ ਚੁਣਿਆ 4.5 ਲੱਖ ਲੋਕਾਂ ਨੇ ਬੋਟਾਂ ਪਾਈਆਂ ਉਹਨਾਂ ਨੇ ਤੇ ਇਸ ਕਰਕੇ ਸਰਕਾਰ ਨੂੰ ਛੱਡਣਾ ਚਾਹੀਦਾ ਬਾਕੀ ਨਹੀਂ ਇਹ ਛੱਡਦੇ ਤੇ ਫਿਰ ਹਾਂਜੀ ਮਿਲਣ ਤੇ ਜਾਂਦੇ ਹੀ ਆ ਮਿਲਣ ਪਰਿਵਾਰ ਜਾਂਦਾ ਅਸੀਂ ਵੀ ਜਾਵਾਂਗੇ ਮੈਂ ਵੀ ਜਾਵਾਂਗਾ ਜਰੂਰ ਹਾਂਜੀ ਸਿਰ ਤੋਂ ਪਿੰਡ ਹੀ ਪੜਿਆ ਹੋ ਕੁਆਲੀਫਿਕੇਸ਼ਨ ਸਾਰੀ ਤੁਹਾਡੀ ਕਿੰਨੀ ਹੈ ਤੇ ਪਲੱਸ 2 ਆ ਕੁਆਲੀਫਿਕੇਸ਼ਨ ਇੱਥੇ ਆਦੀ ਵੱਖਰੇ ਵੱਖਰੇ ਸਕੂਲਾਂ ਤੋਂ ਇੱਥੇ ਰਹੀਏ ਦੇ ਨੇੜੇ ਦੋ ਤਿੰਨ ਸਕੂਲ ਤੋਂ ਹਾਂ ਜੀ ਮੈਂ ਪੜਿਆ ਹਾਂ ਹਾਂ ਜੀ ਤੁਸੀਂ ਇਲੈਕਸ਼ਨਸ ਦੇ ਵਿੱਚ ਵਿਚਰਨਾ ਸ਼ੁਰੂ ਹੋਇਆ ਜੋ ਬਾਕੀ ਗੁਰਮਤ ਸਮਾਗਮਾਂ ਦੇ ਵਿੱਚ ਵੀ ਪਹੁੰਚਣਾ ਸ਼ੁਰੂ ਹੋਇਆ। ਆਉਣ ਵਾਲੇ ਸਮੇਂ 'ਚ ਕੀ ਇਸੇ ਤਰ੍ਹਾਂ ਪ੍ਰੋਗਰਾਮਾਂ 'ਚ ਹਾਜ਼ਰੀ ਭਰਦੇ ਰਹੋਗੇ ਜਾਂ ਹੋਰ ਕੁਝ ਜਿਵੇਂ ਖਾਲਸਾ ਵੀਰ ਅਮਰਿਤਪਾਲ ਸਿੰਘ ਹੋਰਾਂ ਨੇ ਕੱਢੀ ਸੀਗੀ ਜਾਂ ਤੁਸੀਂ ਵੀ ਕੁਝ ਇਸ ਤਰ੍ਹਾਂ ਜੋ ਸਾਥ ਸ਼ੁਰੂ ਕਰੋ ਜਿਵੇਂ ਖਾਲਸਾ ਵੀਰ ਕੱਢੀ ਗਈ ਪਹਿਲਾਂ? ਨਹੀਂ ਨਹੀਂ ਉਹ ਤੇ ਨਾ ਉਹਨਾਂ ਦਾ ਹੀ ਕੰਮ ਆ ਉਹ ਹੀ ਕਰ ਸਕਦੇ ਆ ਇਦਾਂ ਦਾ ਕਿਉਂਕਿ ਉਹ ਪ੍ਰਮਾਤਮਾ ਵੱਲੋਂ ਜਦੋਂ ਕਿਸੇ ਸੇਵਾ ਲੈਣੀ ਆ ਉਹਨਾਂ ਨੇ ਹੀ ਉਹਨਾਂ ਦੇ ਭਰਾ ਹੁਣ ਦੇ ਨਾਤੇ ਅਸੀਂ ਜਿੰਨਾ ਕਰ ਸਕਦੇ ਆ ਸੰਗਤ ਦੇ ਕਿਤੇ ਜਾ ਸਕਦੇ ਆ ਜਾਂ ਲੋਕਾਂ ਦੀ ਕੋਈ ਮੁਸ਼ਕਲਾਂ ਜੇ ਨਜ਼ਰੋਂ ਬਾਹਰ ਨਹੀਂ ਆਉਂਦੇ ਉਹਨਾਂ ਚ ਜਰੂਰ ਅਸੀਂ ਸੁਣਾਂਗੇ ਤੇ ਉਹਨਾਂ ਦੇ ਉਹ ਕੰਮ ਕਰਾਂਗੇ ਲੋਕਾਂ ਦੇ ਬਾਕੀ ਮੇਨਲੀ ਉਹ ਹੀ ਆ ਜੀ ਉਹਨਾਂ ਨੇ ਜੋ ਕਰਨਾ ਉਹਨਾਂ ਨੇ ਕਰਨਾ ਵਾ ਅਸੀਂ ਤੇ ਕਹਿੰਨੇ ਕੋਈ ਬਾਹਰ ਆਣ ਕੇ ਆਪਣਾ ਇਹ ਵੀ ਕੰਮ ਸਭਾਲਣ ਤੇ ਬਾਕੀ ਜੋ ਵੀ ਉਹ ਮਤਲਬ ਕਰਨਾ ਚਾਹੁੰਦੇ ਉਹ ਕਰਨਾਣਗੇ ਹਾਂਜੀ ਸੋ ਭਾਈ ਅਮਰਿਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਹੋਰ ਨਾਲ ਜਿਹੜੀ ਗੱਲਬਾਤ ਪੂਰੀ ਕੀਤੀ ਹੈ ਕਿ ਜਦੋਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦੱਸਿਆ ਕਿ ਕਿਵੇਂ ਗ੍ਰਿਫਤਾਰੀ ਹੋਈ ਸੀ ਔਰ ਉੱਥੇ ਕਿਸੇ ਕੰਮ ਕਰਕੇ ਗਏ ਸੀ ਤਾਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ